ਜਗਬਾਣੀ ਟੀਵੀ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਪਿਆਂ ਦੇ ਵੱਲੋਂ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ। ਜੀ ਹਾਂ, ਘਰੇਲੂ ਕਲੇਸ਼ ਦਾ ਇਹ ਪੂਰਾ ਮਾਮਲਾ ਹੈ ਗਿਆ। ਦੱਸ ਦਈਏ ਕਿ ਪੁੱਤ ਦਾ 4 ਸਾਲ ਪਹਿਲਾਂ ਵਿਆਹ ਹੋਇਆ ਸੀਗਾ, ਪਰ ਦੂਸਰੇ ਪਾਸੇ ਨੂੰਹ ਅਤੇ ਸੱਸ ਸਹੁਰੇ ਦੀ ਆਪਸ 'ਚ ਨਹੀਂ ਬਣਦੀ ਸੀਗੀ, ਪਰ ਪੁੱਤ ਜਿਹੜਾ ਹੈਗਾ ਉਹ ਆਪਣੀ ਪਤਨੀ ਨੂੰ ਘਰ ਲਿਆਉਣਾ ਚਾਹੁੰਦਾ ਸੀਗਾ ਤੇ ਇਸ ਗੱਲ ਨੂੰ ਲੈ ਕੇ ਪੂਰੇ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ। ਤਾਂ ਅਜਿਹੇ ਦੇ ਵਿੱਚ ਜਦ ਪੁੱਤ ਆਪਣੇ ਪਤਨੀ ਨੂੰ ਕਿੱਦਾਂ ਲਿਜਾਉਣ ਦੇ ਲਈ ਪੂਰੀ ਜਦੋਜਹਿਦ ਕਰਦਾ ਸੀਗਾ ਕਿ ਉਸ ਨੂੰ ਘਰ ਲਿਆਂਦਾ ਜਾਵੇ, ਕਿਉਂਕਿ ਉਹ 9 ਮਹੀਨਿਆਂ ਤੋਂ ਉਹ ਪੇਕੇ ਪਿੰਡ ਬੈਠੀ ਹੋਈ ਸੀਗੀ ਤੇ ਅਜਿਹੇ ਦੇ ਵਿੱਚ ਮਾਪੇ ਉਸ ਦੇ ਨਹੀਂ ਬਣਦੇ ਤੇ ਘਰ ਦੇ ਵਿੱਚ ਕਲੇਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਇੱਟਾਂ ਮਾਰ-ਮਾਰ ਕੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਇਹ ਤਸਵੀਰ ਵੇਖ ਰਹੇ ਹੋ, ਇੱਕ ਪਾਸੇ ਜਿਹੜੀ ਇਹ ਤਸਵੀਰ ਹੈਗੀ ਆ, ਇਹ ਸਿਮਰਨ ਜੰਗ ਦੀ ਤਸਵੀਰ ਹੈਗੀ ਆ, ਜਿਸ ਦਾ 4 ਸਾਲ ਪਹਿਲਾਂ ਵਿਆਹ ਹੋਇਆ ਸੀਗਾ ਤੇ ਅਜਨਾਲਾ ਦਾ ਪਿੰਡ ਕਾਇਮਪੁਰ ਜਿਹੜਾ ਇਹ ਦੱਸਿਆ ਜਾ ਰਿਹਾ ਹੈਗਾ, ਜਿੱਥੇ ਇਹ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਆ। ਆਮ ਤੌਰ ਤੇ ਆਪਾਂ ਦੇਖਦੇ ਹੈਗੇ ਆ ਕਈ ਵਾਰ ਪੁੱਤ ਕਪੁੱਤ ਹੋ ਜਾਂਦੇ ਆ ਪਰ ਮਾਪੇ ਕਮਾਪੇ ਨਹੀਂ ਹੁੰਦੇ, ਪਰ ਇੱਥੇ ਘਰੇਲੂ ਕਲੇਸ਼ ਦੇ ਚੱਲਦੇ ਤੁਸੀਂ ਵੇਖ ਸਕਦੇ ਹੋ ਕਿ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਜਿਹੜੀ ਹੈਗੀ ਉਹ ਸਾਹਮਣੇ ਆਈ ਹੈਗੀ ਆ, ਜਿੱਥੇ ਮਾਪਿਆਂ ਦੇ ਵੱਲੋਂ ਆਪਣੇ ਹੀ ਪੁੱਤ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਇੱਟਾਂ ਰੋੜੇ ਮਾਰ ਕੇ ਇਹ ਕਤਲ ਕੀਤਾ ਗਿਆ ਹੈਗਾ। ਤਾਂ ਦੱਸ ਦਈਏ ਕਿ ਅਜਨਾਲਾ ਦੇ ਪਿੰਡ ਕਿਆਮਪੁਰ ਹੈਗਾ ਜਿੱਥੋਂ ਦੀ ਇਹ ਵਾਰਦਾਤ ਹੈਗੀ ਆ, ਜਿੱਥੇ ਮਾਪਿਆਂ ਦੇ ਵੱਲੋਂ ਆਪਣੇ ਪੁੱਤ ਦਾ ਕਤਲ ਕੀਤਾ ਗਿਆ। ਜਿਹੜੇ ਕਾਤਲ ਨੇ ਤਾਂ ਉਸ ਦੇ ਪਹਿਚਾਣ ਹਰਪਾਲ ਵਜੋਂ ਹੋਈ ਆ, ਜੋ ਮ੍ਰਿਤਕ ਦਾ ਪਿਤਾ ਸੀਗਾ। ਜਿਵੇਂ ਅਸੀਂ ਦੱਸ ਰਹੇ ਹਾਂ ਕਿ ਘਰੇਲੂ ਵਿਵਾਦ ਇਹ ਪੂਰਾ ਮਾਮਲਾ ਹੈਗਾ, ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ। 4 ਸਾਲ ਪਹਿਲਾਂ ਸਿਮਰਨ ਜੰਗ ਦਾ ਵਿਆਹ ਹੋਇਆ ਸੀਗਾ, ਕਬੀਲਦਾਰੀ ਸੀਗੀ। ਤੁਸੀਂ ਵੇਖ ਸਕਦੇ ਹੋ ਕਿ ਉਸ ਦੀ ਕੋਈ ਉਮਰ ਛੋਟੀ ਵੀ ਨਹੀਂ ਹੈਗੀ। ਆਮ ਤੌਰ ਤੇ ਆਪਾਂ ਮਾਪਿਆਂ ਨੂੰ ਹੁੰਦਾ ਕਿ ਇੱਕ ਪੁੱਤ ਨੂੰ ਕਹਿੰਦਾ ਵੱਡਾ ਕਰਦੇ ਆ, ਉਸਦੇ ਚਾਅ ਹੁੰਦੇ ਆ ਕਿ ਵਿਆਹ ਉਸਦਾ ਹੋਵੇ ਤੇ ਉਸ ਤੋਂ ਬਾਅਦ ਉਹ ਆਪਣੀ ਕਬੀਲਦਾਰੀ ਸੰਭਾਲੇ। ਤਾਂ ਇਸੇ ਤਰ੍ਹਾਂ ਉਸਦਾ ਵਿਆਹ ਹੋਇਆ, ਪਰ ਦੂਸਰੇ ਪਾਸੇ ਜਿਹੜਾ ਘਰੇਲੂ ਕਲੇਸ਼ ਰਹਿਣਾ ਸ਼ੁਰੂ ਹੋ ਗਿਆ। ਜਿਹੜੇ ਇਲਜ਼ਾਮ ਸਿਮਰਪਾਲ ਜੰਗ ਦੀ ਪਤਨੀ ਨੇ ਲਗਾਏ ਨੇ ਕਿ ਉਸਦੇ ਸੱਸ ਸਹੁਰਾ ਦਾਜ ਦਹੇਜ ਦੀ ਮੰਗ ਕਰਦੇ ਸੀਗੇ, ਉਸਦੀ ਕੁੱਟਮਾਰ ਵੀ ਕਰਦੇ ਸੀਗੇ, ਪਰ ਉਸਦੇ ਘਰ ਦੇ ਨਾਲ ਉਸਦੀ ਠੀਕ ਬਣਦੀ ਸੀਗੀ। ਪਰ ਘਰੇਲੂ ਕਲੇਸ਼ ਦੇ ਚੱਲਦੇ ਉਹ ਆਪਣੇ ਪੇਕੇ ਘਰ ਬੈਠੇ ਹੋਏ ਸੀਗੇ। ਪਰ ਜੋ ਸਿਮਰ ਜੰਗ ਸੀਗਾ ਉਹ ਇਹੀ ਗੱਲ ਕਹਿੰਦਾ ਸੀਗਾ ਕਿ ਮੈਂ ਆਪਣੀ ਪਤਨੀ ਨੂੰ ਘਰ ਲਿਆਉਣਾ ਚਾਹੁੰਦਾ ਹੈਗਾ, ਪਰ ਮਾਪੇ ਇਸ ਗੱਲ ਤੇ ਨਹੀਂ ਮੰਨਦੇ ਸੀਗੇ। ਉਹ ਆਖਦੇ ਸੀਗੇ ਕਿ ਅਸੀਂ ਤੇਰਾ ਦੂਜਾ ਵਿਆਹ ਕਰਾਂਗੇ। ਤਾਂ ਇਸ ਗੱਲ ਨੂੰ ਲੈ ਕੇ ਕਲੇਸ਼ ਜਿਹੜਾ ਨਿੱਤ ਪ੍ਰਤੀ ਦਿਨ ਜਿਹੜਾ ਉਹ ਰਹਿੰਦਾ ਸੀਗਾ। ਪਰ ਇੱਕ ਦਿਨ ਅਜਿਹਾ ਚੜਿਆ ਕਿ ਇੱਕ ਘਰੇਲੂ ਕਲੇਸ਼ ਦੀ ਸਿਖਰ ਹੋ ਗਈ, ਜਦੋਂ ਮਾਪਿਆਂ ਦੇ ਵੱਲੋਂ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਬੜੀ ਬੇਰਹਿਮੀ ਦੇ ਨਾਲ ਇੱਟਾਂ ਮਾਰ-ਮਾਰ ਕੇ ਇਹ ਕਤਲ ਕੀਤਾ ਗਿਆ।
ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਸ ਦੇ ਸਿਰ ਦਾ ਸਾਈਂ ਚਲਾ ਗਿਆ। ਇੱਕ ਪਾਸੇ ਘਰੇਲੂ ਕਲੇਸ਼ ਜਦੋਂ ਕਿਸੇ ਘਰ ਦੇ ਵਿੱਚ ਹੁੰਦੇ ਆ ਤੇ ਉਹੀ ਜਾਣਦਾ ਹੁੰਦਾ ਕਿ ਉਸ ਦੇ ਬੀਤਦੀ ਕੀ ਹੈਗੀ ਆ। ਤਾਂ ਜਿੱਥੇ ਸਿਮਰ ਜੰਗ ਦੀ ਪਤਨੀ ਪਹਿਲਾਂ ਹੀ ਪੇਕੇ ਘਰ ਸੀਗੀ ਤੇ ਉਸ ਤੋਂ ਬਾਅਦ ਇਹ ਖਬਰ ਮਿਲ ਜਾਣਾ ਕਿ ਉਸ ਦੇ ਪਤੀ ਦਾ ਕਤਲ ਕਰ ਦਿੱਤਾ ਗਿਆ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਕਤਲ ਲੜਾਈਆਂ ਹੁੰਦੀਆਂ ਨੇ, ਕਈ ਵਾਰ ਆਂਢ ਗੁਆਂਢ ਜਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਪਰ ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਘਰ ਦੇ ਵਿੱਚ ਮਾਪਿਆਂ ਦੇ ਵੱਲੋਂ ਹੀ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਜਾਵੇਗਾ। ਤਾਂ ਅਜਨਾਲਾ ਦਾ ਪਿੰਡ ਕਿਆਮਪੁਰ ਹੈਗਾ, ਜਿੱਥੋਂ ਦੀ ਇਹ ਖਬਰ ਜਿਹੜੀ ਹੈਗੀ ਆ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਇਹ ਸਾਹਮਣੇ ਆਈ ਹੈਗੀ ਆ। ਤਾਂ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਘਰੇਲੂ ਕਲੇਸ਼ ਦਾ ਇਹ ਪੂਰਾ ਮਾਮਲਾ ਸੀਗਾ, ਘਰੇਲੂ ਕਲੇਸ਼ ਦੇ ਚੱਲਦੇ ਆਪਣੇ ਪੁੱਤ ਦਾ ਕਤਲ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰ ਲਿਆ ਗਿਆ। ਜਿਹੜੇ ਬਿਆਨ ਨੇ ਉਹ ਵੀ ਲਿਖ ਲਏ ਨੇ ਤੇ ਇਸ ਤੋਂ ਇਲਾਵਾ ਜਿਹੜੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਖਬਰ ਆ ਜੇ ਪਿੰਡ ਹੀ ਨਹੀਂ ਕਿ ਪੂਰੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਸੋਗ ਦੀ ਲਹਿਰ ਫੈਲ ਜਾਂਦੀ ਆ, ਕਿਉਂਕਿ ਕਿਸੇ ਨੂੰ ਨਹੀਂ ਯਕੀਨ ਹੁੰਦਾ ਕਿ ਮਾਪਿਆਂ ਦੇ ਵੱਲੋਂ ਹੀ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਜਾਵੇਗਾ। ਖਾਸ ਤੌਰ ਤੇ ਆਪਾਂ ਦੇਖਦੇ ਹਾਂ ਕਈ ਵਾਰ ਕੋਈ ਬਹੁਤ ਮਾਪੇ ਕਈ ਵਾਰ ਅੱਕੇ ਹੁੰਦੇ ਨੇ, ਪਰ ਇੱਥੇ ਘਰੇਲੂ ਕਲੇਸ਼ ਇਸ ਕਦਰ ਵਧਿਆ। ਤੁਸੀਂ ਵੇਖ ਸਕਦੇ ਹੋ ਕਿ ਜੋ ਸਿਮਰ ਜੰਗ ਹੈਗੀ ਆ ਉਸ ਦੀ ਉਮਰ ਵੀ ਵੇਖ ਸਕਦੇ ਹੋ, ਕੋਈ ਛੋਟੀ ਉਮਰ ਨਹੀਂ ਸੀਗੀ। ਇੱਕ ਕਬੀਲਦਾਰੀ ਉਹ ਕਹਿੰਦਾ ਆਪਣੀ ਪੂਰੀ ਹੰਢਾ ਰਿਹਾ ਸੀਗਾ, ਕਬੀਲਦਾਰੀ ਉਸਦੇ ਕੋਲ ਸੀਗੀ, ਪਰ ਇੱਕ ਪਾਸੇ ਨੌ ਅਤੇ ਸੱਸ ਸਹੁਰੇ ਦੀ ਨਹੀਂ ਬਣਦੀ ਸੀਗੀ। ਇਸੇ ਦੇ ਚੱਲਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ। ਉਹ ਚਾਹੁੰਦੇ ਸੀਗੇ ਕਿ ਸਾਡੇ ਪੁੱਤ ਦਾ ਵਿਆਹ ਜਿਹੜਾ ਕਿਸੇ ਹੋਰ ਜਗ੍ਹਾ ਕੀਤਾ ਜਾਵੇ, ਪਰ ਜੋ ਸਿਮਰ ਜੰਗ ਸੀਗਾ ਉਹ ਚਾਹੁੰਦਾ ਸੀਗਾ ਕਿ ਮੈਂ ਆਪਣੀ ਪਤਨੀ ਨੂੰ ਇੱਥੇ ਲੈ ਕੇ ਆਵਾਂ, ਆਪਣੇ ਨਾਲ ਰੱਖਾਂ। ਤੇ ਅਜਿਹੇ ਦੇ ਵਿੱਚ ਇਸੇ ਗੱਲ ਨੂੰ ਗੱਲ ਜਿਹੜੀ ਹੈਗੀ ਵੱਧਦੀ ਵੱਧਦੀ ਇਸ ਕਦਰ ਵੱਧ ਗਈ ਕਿ ਆਖਿਰਕਾਰ ਇੱਕ ਪੁੱਤ ਦੀ ਜਿਹੜੀ ਆ ਉਹ ਜਾਨ ਚਲੀ ਗਈ ਆ। ਤਾਂ ਅਜਿਹੇ ਦੇ ਵਿੱਚ ਜਿਹੜੇ ਪੀੜਤ ਪਤਨੀ ਹੈਗੀ ਆ, ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਆ।
ਕੀ ਲੱਗਦੇ ਨੇ ਜੀ ਜਿਨ੍ਹਾਂ ਦੀ ਡੈਥ ਹੋਈ ਹੈ ਤੁਹਾਡੇ?
ਇਹ ਮੇਰੇ ਜਵਾਈ ਹੀ ਜੀ, ਉਹ ਜੀ ਮੇਰੀ ਧੀ ਵਿਆਹੀ, 3 ਸਾਲ ਹੋ ਗਏ ਵਿਆਹੀ ਨੂੰ, ਤੇ ਉਹ ਇਹਨਾਂ ਦਾ ਮਾਂ ਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੁਝ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਉਹਦਾ ਕਾਰਨ ਇਹ ਜਿਹੜਾ ਸੀਗਾ ਕਿ ਬੇਟੀ ਜਿਹੜੀ ਸੀ ਤਕਰੀਬਨ 9-10 ਮਹੀਨੇ ਤੋਂ ਰਹਿਣ ਡਈ ਸਾਡੇ ਕੋਲ, ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਇਹ ਨਹੀਂ ਗਏ, ਤੇ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਸੱਸ ਸਹੁਰੇ ਨੇ ਇਹਨੂੰ ਮਾਰਤਾ ਜਵਾਈ ਨੂੰ।
ਹਾਂਜੀ। ਹਾਂਜੀ। ਹੂੰ। ਹੂੰ। ਇਹ ਦਾਜ ਦੀ ਮੰਗ ਕਰਦੇ ਸੀ?
ਹਾਂਜੀ। ਹਾਂਜੀ, ਜਿਹੜੀ ਸੱਸ ਸੀ ਉਹ ਦਾਜ ਦੀ ਮੰਗ ਕਰਦੀ ਸੀ ਤੇ ਇਸ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ।
ਜਿਸ ਤਰ੍ਹਾਂ ਤੁਹਾਡੀ ਬੇਟੀ ਦੱਸ ਰਹੀ ਹੈ ਕਿ ਫੋਨ ਤੇ ਰੋਜ਼ਾਨਾ ਗੱਲ ਵੀ ਹੁੰਦੀ ਸੀ, ਅੱਜ ਵੀ ਗੱਲ ਹੋਈ ਹੈ ਉਹਨਾਂ ਨਾਲ?
ਹਾਂ, ਹਾਂਜੀ, ਅੱਜ ਹੋਈ ਹੈ।
ਹੂੰ।
ਹਾਂਜੀ।
ਮਤਲਬ ਬੇਟੀ ਨਾਲ ਜਿਹੜਾ ਤੁਹਾਡਾ ਦਮਾਦ ਸੀ ਉਹ ਸਹਿਮਤ ਸੀ, ਪਰ ਜਿਹੜੇ ਉਹਦੇ ਮਾਪਿਓ ਸੀ ਉਹ ਨਹੀਂ ਸੀ ਲਿਆਉਣਾ ਚਾਹੁੰਦੇ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਉਹਨਾਂ ਨੂੰ ਸਜ਼ਾ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਮਾਰਿਆ ਉਹਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ, ਕੀ ਹੈ ਸਾਰਾ ਆਪ ਦੱਸ ਦਿਓ।
ਸਰ, ਮੇਰਾ ਨਾਮ ਨਵਪ੍ਰੀਤ ਕੌਰ ਆ।
ਹਾਂਜੀ।
ਮੇਰਾ ਪਿੰਡ ਕਿਆਂਪੁਰ, ਮੈਂ ਵਿਆਹੀ ਹੋਈ ਹਾਂ। ਮੇਰੇ ਪਤੀ ਦਾ ਨਾਮ ਸਿਮਨ ਜੰਗ ਸਿੰਘ ਹੈ।
ਅੱਛਾ ਜੀ।
ਮੇਰੇ ਸੱਸ ਸਹੁਰਾ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ।
ਕਿੰਨੇ ਸਾਲ ਹੋਏ ਵਿਆਹ ਨੂੰ?
ਸਰ, ਫਰਵਰੀ ਚ 4 ਸਾਲ ਹੋਣੇ ਆ।
ਅੱਛਾ ਜੀ।
ਸਰ, ਮੇਰਾ ਘਰ ਵਾਲਾ, ਹੁਣ ਸਾਡਾ ਕੇਸ ਚੱਲਦਾ ਪਿਆ ਸੀ ਪਹਿਲਾਂ ਤੋਂ ਹੀ, ਤੇ ਮੇਰੇ ਘਰ ਵਾਲਾ ਜਿਹੜਾ ਸੀ ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ।
ਹੂੰ ਹੂੰ
ਉਹ ਮੇਰੀ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਸੀ। ਈਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ, ਪਰ ਮੈਨੂੰ ਨਹੀਂ ਪਤਾ ਕੀ ਹੋਇਆ।
ਹੂੰ।
ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ।
ਕਿਉਂ ਮਾਰਿਆ ਕਿਉਂ ਕੁਛ?
ਉਹ ਮੰਨਦੇ ਨਹੀਂ ਸੀ। ਉਹ ਕਹਿੰਦੇ ਸੀ ਉਹਨੂੰ ਕਿ ਅਸੀਂ ਤੇਰਾ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਵਾ। ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੇ ਸੀ ਸਰ ਉਹ ਬਹੁਤ ਜ਼ਿਆਦਾ।
ਹੂੰ।
ਸਰ, ਮੇਰੇ ਨਾਲ ਮਾੜਾ ਕੀਤਾ ਉਹਨਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਸਰ, ਮੈਂ ਮਾਰਚ 2025 ਤੋਂ ਰਹਿ ਰਹੀ ਆਪਣੇ ਪਿੰਡ। ਮੇਰਾ ਬੇਟਾ ਹੈ ਛੋਟਾ 2 ਸਾਲ ਦਾ।
ਹੂੰ
ਸਰ, ਉਹ ਵੀ ਮੇਰੇ ਕੋਲ ਹੀ ਆ, ਮੇਰਾ ਬੇਟਾ ਵੀ ਆ, ਤੇ ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ।
ਹੂੰ
ਬਟ ਮੇਰੇ ਹਸਬੈਂਡ ਦੀ ਗੱਲ ਮੇਰੇ ਨਾਲ ਹੁੰਦੀ ਸੀ। ਉਹਨੂੰ ਕਹਿੰਦੇ ਸੀ ਜੇ ਤੂੰ ਉਹਨੂੰ ਲਿਆਏਗਾ ਤੇ ਅਸੀਂ ਤੈਨੂੰ ਘਰ ਚੋਂ ਕੁਛ ਨਹੀਂ ਦੇਵਾਂਗੇ। ਤੇ ਮੈਨੂੰ ਨਹੀਂ ਪਤਾ ਅੱਜ ਕੀ ਹੋਇਆ। ਅੱਜ ਉੱਥੋਂ ਦੇ ਮਤਲਬ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ।
ਹੂੰ
ਉਹਨਾਂ ਨੇ ਮੈਨੂੰ ਆਪ ਕਾਲ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਮਾਂ ਪਿਓ ਨੇ ਮਾਰਿਆ ਵਾ ਮੁੰਡੇ ਨੂੰ।
ਹੂੰ। ਕੀ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਸੀ ਹੈਗੀ?
ਨਹੀਂ ਸਰ, ਕਿਉਂਕਿ ਮੇਰੇ ਹਸਬੈਂਡ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ ਨਾ, ਤੇ ਮੇਰੇ ਸੱਸ ਸਹੁਰਾ ਉਹਨਾਂ ਨੂੰ ਲੜਦੇ ਸੀ।
ਹੂੰ। ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਾਜ ਦੀ ਮੰਗ ਕਰਦੇ ਸੀ, ਇਸ ਕਰਕੇ ਤੁਹਾਨੂੰ ਪਸੰਦ ਨਹੀਂ ਕਰਦੇ ਕਿ ਦਾਜ ਨਹੀਂ ਲਿਆ ਪਾ ਰਹੇ।
ਹਾਂਜੀ, ਕੁੱਟਮਾਰ ਕਰਦੇ ਸੀ ਮੇਰੀ ਬਹੁਤ।
ਹੂੰ।
ਬਾਹਰ ਸਰ ਉਹਨਾਂ ਦੇ ਚਾਚੇ ਤਾਏ ਆ, ਉਹ ਵੀ ਮਤਲਬ ਮੇਰੇ ਹਸਬੈਂਡ ਮੈਨੂੰ ਸਾਰਾ ਦੱਸਦੇ ਸੀ। ਜੇ ਤੁਸੀਂ ਕਾਲ ਤੋਂ ਰਿਕਾਰਡਿੰਗਸ ਵਗੈਰਾ ਕੱਢ ਸਕਦੇ ਹੋ ਤੇ ਮੇਰੇ ਫੋਨ 'ਚ ਸਾਰਾ ਕੁਝ ਸੇਵ ਵੀ ਆ। ਈਵਨ ਚੈਟ ਵੀ ਉਹਨਾਂ ਦੀ ਮੇਰੇ ਕੋਲ। ਅੱਜ ਸਵੇਰੇ ਵੀ ਗੱਲ ਹੋਈ ਆ ਮੇਰੀ ਹਸਬੈਂਡ ਮੇਰੇ ਨਾਲ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ ਕਿ ਮੇਰੇ ਪਤੀ ਨੂੰ ਜਿਨ੍ਹਾਂ ਨੇ ਮਾਰਿਆ, ਉਹਨਾਂ ਨੂੰ ਮਤਲਬ ਸਜ਼ਾ ਹੋਣੀ ਚਾਹੀਦੀ ਆ। ਮੇਰਾ ਛੋਟਾ ਬੇਟਾ ਆ, ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸਰ, ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਆ। ਮੈਂ ਚਾਹੁੰਦੀ ਸਰ ਮਾਂ ਪਿਓ ਨੂੰ ਮਤਲਬ ਸਜ਼ਾ ਦੇਣੀ ਚਾਹੀਦੀ ਜਿਨ੍ਹਾਂ ਨੇ ਮੇਰੇ ਹਸਬੈਂਡ ਨੂੰ ਮਾਰਿਆ ਆ।
ਇਹਨਾਂ ਦੇ ਹੋਰ ਵੀ ਬੱਚੇ ਹੈਗੇ ਤੁਹਾਡੇ ਜਿਹੜੇ ਹਸਬੈਂਡ ਨੇ, ਉਹਨਾਂ ਦੇ ਵੀ ਭਰਾ
ਉਹਨਾਂ ਦੀ ਇੱਕ ਭੈਣ ਸੀਗੀ ਸਰ, ਉਹਨਾਂ ਦਾ ਵੀ ਮਤਲਬ ਜਦੋਂ ਮੈਂ ਆਈ ਆ ਮਾਰਚ ਦੇ ਵਿੱਚ, ਥੋੜੇ ਦਿਨ ਪਹਿਲਾਂ ਉਹਨਾਂ ਦਾ ਫਰਵਰੀ ਚ ਮੈਰਿਜ ਹੋਈ, ਉਹ ਵੀ ਬਹੁਤ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ।
ਕੋਈ ਭਰਾ ਹੈਗਾ ਇਹਨਾਂ ਦਾ ਵੀ?
ਨਹੀਂ, ਇਹਨਾਂ ਦਾ ਨਹੀਂ, ਚਾਚੇ ਤਾਏ ਆ ਤੇ ਉਹ ਮਤਲਬ ਜੁਆਇੰਟ ਫੈਮਿਲੀ ਚ ਆ, ਪਰ ਉਹ ਵੀ ਬਾਹਰੋਂ ਪ੍ਰੈਸ਼ਰ ਇਹਨਾਂ ਨੂੰ ਦਿੰਦੇ ਸੀ ਮੈਨੂੰ ਛੱਡਣ ਦਾ, ਪਰ ਮੇਰੇ ਹਸਬੈਂਡ ਕਹਿੰਦੇ ਸੀ ਨਹੀਂ ਮੈਂ ਛੱਡਣਾ ਇਹਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਉਹਨਾਂ ਨਾਲ ਕੋਈ ਗਲਤ ਨਹੀਂ ਕੀਤਾ।
ਅੱਗੇ ਚੌਂਕੀ 'ਚ
ਚੌਂਕੀ 'ਚ ਪਹਿਲਾਂ ਪਹਿਲਾਂ ਵੀ ਚੌਂਕੀ 'ਚ ਸਰ ਉਹਨਾਂ ਨੇ ਮੈਨੂੰ ਮਤਲਬ ਪਹਿਲਾਂ ਵੀ ਪਰੇਸ਼ਾਨ ਕੀਤਾ ਤੇ ਮੈਂ ਚੌਂਕੀ 'ਚ ਦਰਖਾਸਤ ਦਿੱਤੀ। ਚੌਂਕੀ 'ਚ ਮਤਲਬ ਮੇਰੇ ਪਿੰਡ ਦੇ ਤੇ ਉਹਨਾਂ ਦੇ ਪਿੰਡ ਦੇ ਮੋਤਬਾਰਾਂ ਨੇ ਜੋ ਵੀ ਕਰਵਾਇਆ ਫੈਸਲਾ, ਰਾਜੀਨਾਮਾ ਕਰਵਾ ਕੇ ਮੈਨੂੰ ਉੱਥੇ ਭੇਜਿਆ। ਉਹਨਾਂ ਦੀ ਬੇਟੀ ਦਾ ਵਿਆਹ ਸੀ, ਪਰ ਮੇਰੇ ਨਾਲ ਉਹਨਾਂ ਨੇ ਬਹੁਤ ਬੁਰਾ ਸਲੂਕ ਕੀਤਾ ਵਿਆਹ ਦੇ ਵਿੱਚ ਵੀ। ਸਰ ਮੈਨੂੰ ਨਹੀਂ ਪਤਾ ਸੀ ਉਹਨਾਂ ਨੇ ਮੇਰੇ ਹਸਬੈਂਡ ਨਾਲ ਵੀ ਆਹ ਕੁਛ ਕਰ ਲੈਣਾ, ਉਹਨਾਂ ਦਾ ਬੇਟਾ ਹੋਣ ਦੇ ਬਾਵਜੂਦ ਵੀ।
ਇਹ ਜੀ ਕੱਲ ਪਿੰਡ ਕਿਆਮਪੁਰੇ ਥਾਣਾ ਅਜਨਾਲਾ ਵਿਖੇ ਜਿਹੜਾ ਵਾ ਇੱਕ ਇਤਲਾਹ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਹੈ ਉਹਨੂੰ ਜਿਹੜਾ ਵਾ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਗਿਆ, ਜਿੱਥੇ ਮੌਕਾ ਤੇ ਪੁੱਜ ਕੇ ਤਫਤੀਸ਼ ਕੀਤੀ ਗਈ ਤੇ ਇਸ ਬਾਬਤ ਜਿਹੜਾ ਵਾ 327 ਨੰਬਰ ਮੁਕੱਦਮਾ ਥਾਣਾ ਅਜਨਾਲਾ ਵਿਖੇ ਦਰਜ ਕਰਵਾਇਆ ਗਿਆ, ਜੋ ਇਹਦੇ ਵਿੱਚ ਜਿਹੜਾ ਵਾ ਮ੍ਰਿਤਕ ਦੀ ਪਹਿਚਾਣ ਸਿਮਰਨ ਜੰਗ ਸਿੰਘ ਪੁੱਤਰ ਹਰਪਾਲ ਸਿੰਘ ਵਜੋਂ ਹੋਈ ਆ। ਇਸ ਵਿੱਚ ਜਿਹੜਾ ਦੱਸਣਯੋਗ ਗੱਲ ਇਹ ਹੈ ਕਿ ਸਿਮਰਨ ਜੰਗ ਸਿੰਘ ਦੇ ਮੈਟਰੀਮੋਨੀਅਲ ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ। ਸੋ ਇਹਨਾਂ ਵੱਲੋਂ ਪਹਿਲਾਂ ਵੀ ਆਪਣੇ ਸਹੁਰੇ ਪਰਿਵਾਰ ਤੇ ਵੀ ਜਿਹਦੀ ਵਾਈਫ ਵੱਲੋਂ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ ਤੇ ਹੁਣ ਕਰੀਬ 10-11 ਮਹੀਨੇ ਤੋਂ ਇਹ ਜਿਹੜੀ ਵਾਈਫ ਹੈ ਸਿਮਰਨ ਜੰਗ ਤੋਂ ਜਿਹੜੀ ਆ ਉਹ ਡਿਫਰੈਂਟ ਸੈਪਰੇਟ ਰਹਿ ਰਹੀ ਸੀ। ਸੋ ਇਹਦੇ ਵਿੱਚ ਤਣਾਅ ਸੀ ਕਿ ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨ ਜੰਗ ਉਹਦੇ ਵਿੱਚ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਪਿਓ ਜਿਹੜਾ ਵਾ ਦੋਵਾਂ ਵੱਲੋਂ, ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ ਜਿਹੜੀ ਇਹਦੀ ਜਿਹੜਾ ਵਾ ਹੱਤਿਆ ਕਰ ਦਿੱਤੀ ਗਈ ਹੈ, ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ 327 ਜਿਹੜਾ ਵਾ ਥਾਣਾ ਅਜਨਾਲਾ ਵਿਖੇ ਦਰਜ ਕੀਤਾ ਗਿਆ।
ਸਰ, ਕਿਹਦੇ ਕਿਤੇ ਪਰਚਾ ਦਰਜ ਹੋਇਆ?
ਇਹ ਇਸ ਦੇ ਪਿਤਾ ਹਰਪਾਲ ਸਿੰਘ ਤੇ ਮਾਤਾ ਦੇ ਖਿਲਾਫ, ਸੁਖਬੀਰ ਕੌਰ ਦੇ ਖਿਲਾਫ।
ਗ੍ਰਿਫਤਾਰੀ ਇੱਕ ਹੋਈ ਹੈ?
ਗ੍ਰਿਫਤਾਰੀ ਇਹਦੇ ਪਿਤਾ ਦੀ ਗ੍ਰਿਫਤਾਰੀ ਹੋ ਗਈ ਜੀ।
ਜਗਬਾਣੀ ਟੀਵੀ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਪਿਆਂ ਦੇ ਵੱਲੋਂ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ। ਜੀ ਹਾਂ, ਘਰੇਲੂ ਕਲੇਸ਼ ਦਾ ਇਹ ਪੂਰਾ ਮਾਮਲਾ ਹੈਗਾ। ਦੱਸ ਦਈਏ ਕਿ ਪੁੱਤ ਦਾ 4 ਸਾਲ ਪਹਿਲਾਂ ਵਿਆਹ ਹੋਇਆ ਸੀਗਾ, ਪਰ ਦੂਸਰੇ ਪਾਸੇ ਨੂੰਹ ਅਤੇ ਸੱਸ ਸਹੁਰੇ ਦੀ ਆਪਸ 'ਚ ਨਹੀਂ ਬਣਦੀ ਸੀਗੀ, ਪਰ ਪੁੱਤ ਜਿਹੜਾ ਹੈਗਾ ਉਹ ਆਪਣੀ ਪਤਨੀ ਨੂੰ ਘਰ ਲਿਆਉਣਾ ਚਾਹੁੰਦਾ ਸੀਗਾ ਤੇ ਇਸ ਗੱਲ ਨੂੰ ਲੈ ਕੇ ਪੂਰੇ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ। ਤਾਂ ਅਜਿਹੇ ਦੇ ਵਿੱਚ ਜਦ ਪੁੱਤ ਆਪਣੇ ਪਤਨੀ ਨੂੰ ਕਿੱਦਾਂ ਲਿਜਾਉਣ ਦੇ ਲਈ ਪੂਰੀ ਜਦੋਜਹਿਦ ਕਰਦਾ ਸੀਗਾ ਕਿ ਉਸ ਨੂੰ ਘਰ ਲਿਆਂਦਾ ਜਾਵੇ, ਕਿਉਂਕਿ ਉਹ 9 ਮਹੀਨਿਆਂ ਤੋਂ ਉਹ ਪੇਕੇ ਪਿੰਡ ਬੈਠੀ ਹੋਈ ਸੀਗੀ ਤੇ ਅਜਿਹੇ ਦੇ ਵਿੱਚ ਮਾਪੇ ਉਸ ਦੇ ਨਹੀਂ ਬਣਦੇ ਤੇ ਘਰ ਦੇ ਵਿੱਚ ਕਲੇਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਇੱਟਾਂ ਮਾਰ-ਮਾਰ ਕੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਇਹ ਤਸਵੀਰ ਵੇਖ ਰਹੇ ਹੋ, ਇੱਕ ਪਾਸੇ ਜਿਹੜੀ ਇਹ ਤਸਵੀਰ ਹੈਗੀ ਆ, ਇਹ ਸਿਮਰਨ ਜੰਗ ਦੀ ਤਸਵੀਰ ਹੈਗੀ ਆ, ਜਿਸ ਦਾ 4 ਸਾਲ ਪਹਿਲਾਂ ਵਿਆਹ ਹੋਇਆ ਸੀਗਾ ਤੇ ਅਜਨਾਲਾ ਦਾ ਪਿੰਡ ਕਾਇਮਪੁਰ ਜਿਹੜਾ ਇਹ ਦੱਸਿਆ ਜਾ ਰਿਹਾ ਹੈਗਾ, ਜਿੱਥੇ ਇਹ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਆ। ਆਮ ਤੌਰ ਤੇ ਆਪਾਂ ਦੇਖਦੇ ਹੈਗੇ ਆ ਕਈ ਵਾਰ ਪੁੱਤ ਕਪੁੱਤ ਹੋ ਜਾਂਦੇ ਆ ਪਰ ਮਾਪੇ ਕਮਾਪੇ ਨਹੀਂ ਹੁੰਦੇ, ਪਰ ਇੱਥੇ ਘਰੇਲੂ ਕਲੇਸ਼ ਦੇ ਚੱਲਦੇ।